ਚੱਲ ਰਹੀ ਲੜੀਵਾਰ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਮੁਬਾਰਕ ਕਥਾ, ਜਿਸ ਕਥਾ ਅੰਦਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕੋਲ ਭਾਈ ਸਿਹਾਰੀ ਮੱਲ ਜੀ ਆਉਂਦੇ ਨੇ, ਜੋ ਕਿ ਆਪਣੇ ਪੁੱਤਰ ਦੇ ਵਿਆਹ ਦਾ ਮੈਸੇਜ ਲੈ ਕੇ, ਸੱਦਾ ਲੈ ਕੇ ਆਏ ਨੇ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਭਾਈ ਸਿਹਾਰੀ ਮੱਲ ਜੀ ਨੂੰ ਆਪ ਤੇ ਜਾਣ ਲਈ ਮਨਾ ਕਰ ਦਿੱਤਾ ਹੈ। ਉਹਦਾ ਕਾਰਨ ਵੀ ਦੱਸਿਆ। ਪ੍ਰਿਥੀ ਚੰਦ ਜੀ ਨੂੰ ਪੁੱਛਿਆ ਹੈ, ਉਹਨਾਂ ਨੇ ਆਪਣੀ ਗੱਲਬਾਤ ਸੁਣਾ ਦਿੱਤੀ ਹੈ ਕਿ ਮੈਂ ਚਲਾ ਗਿਆ ਤੇ ਇੱਥੇ ਸਰਨਾ ਨਹੀਂ ਹੈ, ਮੈਂ ਇੱਥੇ ਹੈਗਾ, ਸਭ ਕੁਛ ਹੋ ਰਿਹਾ ਹੈ। ਮਹਾਦੇਵ ਜੀ ਉਹ ਆਪਣੀ ਮਸਤੀ ਵਿੱਚ ਰਹਿੰਦੇ ਨੇ। ਫਿਰ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਛੋਟੇ ਸਪੁੱਤਰ ਭਾਵ ਧੰਨ ਗੁਰੂ ਅਰਜਨ ਦੇਵ ਮਹਾਰਾਜ ਤਿਨਾਂ ਨੂੰ ਹੁਕਮ ਕੀਤਾ ਹੈ, ਪੁੱਤਰ ਅਰਜਨ ਜਾਓ, ਤੁਹਾਡੇ ਭਰਾ ਦਾ ਵਿਆਹ ਹੈ, ਲਾਹੌਰ ਜਾ ਕੇ ਉਸ ਵਿਆਹ ਦੇ ਵਿੱਚ ਕਾਰਵਾਰ ਵਿਹਾਰ ਜਿਹੜਾ ਹੈ ਉਹ ਨਿਭਾਓ ਤੇ ਰਹਿੰਦਾ ਸਮਾਂ ਜਿਹੜਾ ਹੈ ਤੁਸੀਂ ਧਰਮਸ਼ਾਲ ਦੇ ਵਿੱਚ ਬਤੀਤ ਕਰਨਾ ਹੈ ਤੇ ਜਿੰਨਾ ਚਿਰ ਅਸੀਂ ਬੁਲਾਈਏ ਨਾ ਓਨਾ ਚਿਰ ਇੱਥੇ ਆਉਣਾ ਨਹੀਂ। ਇੱਕ ਪਰਖ ਵੀ ਸੀ, ਮਾਲਕ ਤੇ ਜਾਣੀ ਜਾਣ, ਫਿਰ ਵੀ ਸਾਡੇ ਵਰਗਿਆਂ ਨੂੰ ਸਮਝਾਉਣ ਵਾਸਤੇ ਪਰਖਾਂ ਜਿਹੜੀਆਂ ਰੱਖੀਆਂ ਗਈਆਂ ਨੇ। ਪੰਜਵੀਂ ਜਗ੍ਹਾ ਤੇ ਕਿਹਨੂੰ ਬਿਠਾਉਣਾ ਹੈ, ਪਹਿਲਾਂ ਨੀਅਤ ਹੈ, ਪਰ ਸਾਡੇ ਵਰਗਿਆਂ ਦੇ ਅੰਦਰ ਸ਼ੰਕੇ ਬੜੇ ਹੁੰਦੇ ਨੇ। ਉਹਨਾਂ ਸ਼ੰਕਿਆਂ ਦੀ ਨਿਵਰਤੀ ਵਾਸਤੇ ਸਤਿਗੁਰੂ ਜੀ ਨੇ ਆਪਣੇ ਜੀਵਨ ਦੇ ਵਿੱਚ ਜਿਨ੍ਹਾਂ ਨੂੰ ਬਿਠਾਉਣਾ ਹੈ ਉਸ ਸਥਾਨ ਤੇ ਉਹਨਾਂ ਦੇ ਪ੍ਰਤੀ ਪਰਖਾਂ ਵੀ ਰੱਖੀਆਂ ਗਈਆਂ ਨੇ। ਹਾਲਾਂਕਿ ਭੱਟ ਸਾਹਿਬਾਨ ਕਹਿੰਦੇ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਪ੍ਰਤੱਖ ਹਰ ਨੇ, ਜਨਮ ਤੋਂ ਹੀ ਉਹਨਾਂ ਨੇ ਅਸਲ ਦੇ ਵਿੱਚ ਬ੍ਰਹਮ ਦੀ ਪਛਾਣ ਕਰ ਲਈ ਹੈ। ਫਿਰ ਵੀ ਸੰਸਾਰਕ ਜੀਵਾਂ ਦਾ ਭੁਲੇਖਾ ਦੂਰ ਕਰਨ ਵਾਸਤੇ ਪਰਖਾਂ ਨੇ। ਸੋ ਗੁਰੂ ਰਾਮਦਾਸ ਪਾਤਸ਼ਾਹ ਗੁਰੂ ਪਿਤਾ ਦੀ ਆਗਿਆ ਲੈ ਕੇ, ਮਾਤਾ ਭਾਨੀ ਜੀ ਦੀ ਆਗਿਆ ਲੈ ਕੇ ਤੇ ਦੋਨਾਂ ਵੱਡੇ ਭਰਾਵਾਂ ਨੂੰ ਨਮਸਕਾਰ ਕਰਕੇ, ਬੰਦਨਾ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਬਾਬਾ ਸਿਹਾਰੀ ਮੱਲ ਜੀ ਦੇ ਨਾਲ ਲਾਹੌਰ ਤੁਰਨ ਲੱਗੇ ਨੇ। ਆਓ ਅਗਲੇਰਾ ਪ੍ਰਸੰਗ ਕਿਵੇਂ ਉੱਥੇ ਜਾ ਕੇ ਵਿਆਹ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਧਰਮਸ਼ਾਲ ਵਿੱਚ ਕਿੰਨੇ ਕੁ ਦਿਨ ਬਤੀਤ ਕਰਦੇ ਨੇ, ਕਿੱਦਾਂ ਖਿੱਚ ਬਣਦੀ ਹੈ ਗੁਰੂ ਪਿਤਾ ਦੇ ਦਰਸ਼ਨਾਂ ਦੇ ਲਈ। ਆਓ ਲੜੀਵਾਰ ਆਪਾਂ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਉਚਾਰਨ ਕਰੋ ਜੀ। ਸਤਨਾਮ ਸ਼੍ਰੀ
ਵਾਹਿਗੁਰੂ ਸਾਹਿਬ ਜੀ।
ਸਤਨਾਮ ਸ਼੍ਰੀ।
ਵਾਹਿਗੁਰੂ ਸਾਹਿਬ ਜੀ। ਦੋਨੋਂ ਭਰਾਤਨ ਕੋ ਕਰ ਬੰਦਨ, ਚਲੇ ਸਕਟ ਆਰੂਢ ਸੁਛੰਦਨ।
ਦੋਨਾਂ ਭਰਾਵਾਂ ਨੂੰ ਭਾਵ ਬਾਬਾ ਪ੍ਰਿਥੀ ਚੰਦ ਮਹਾਦੇਵ ਤਿੰਨਾਂ ਨੂੰ ਬੰਦਨਾ ਕਰਕੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ, ਮੈਂ ਇਸ ਲਈ ਲਫ਼ਜ਼ ਵਰਤ ਰਿਹਾ ਹਾਂ ਕਿਉਂਕਿ ਹਾਲੇ ਗੁਰਤਾ ਗੱਦੀ ਪ੍ਰਾਪਤ ਨਹੀਂ ਹੋਈ। ਇਤਿਹਾਸ ਵਿੱਚ ਕੇਵਲ ਸ਼੍ਰੀ ਅਰਜਨ ਦੇਵ ਲਿਖਿਆ ਹੈ ਇਸ ਵਕਤ, ਕਿਉਂਕਿ ਇਸ ਵਕਤ ਮੌਜੂਦਾ ਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ। ਇਸ ਲਈ ਇਤਿਹਾਸ ਮੁਤਾਬਕ ਸ਼੍ਰੀ ਅਰਜਨ ਦੇਵ ਜੀ ਦੋਨਾਂ ਭਰਾਵਾਂ ਨੂੰ ਬੰਦਨਾ ਕਰਕੇ ਗੱਡੇ ਤੇ ਸਵਾਰ ਹੋਏ ਨੇ ਤੇ ਲਾਹੌਰ ਵਿਖੇ ਨੂੰ ਤੁਰ ਪਏ ਹਨ।
ਸਭ ਮਗ ਸਨੈ ਸਨੈ ਕਰ ਛੋਰਾ, ਜਾਏ ਪ੍ਰਵੇਸ਼ੇ ਪੁਰੀ ਲਾਹੌਰਾ।
ਹੌਲੀ ਹੌਲੀ ਚੱਲਦਿਆਂ ਚੱਲਦਿਆਂ ਸਾਰਾ ਰਸਤਾ ਜਿਹੜਾ ਤੈਅ ਕੀਤਾ ਹੈ ਤੇ ਲਾਹੌਰ ਦੀ ਨਗਰੀ ਵਿੱਚ ਸਤਿਗੁਰੂ ਪ੍ਰਵੇਸ਼ ਕਰ ਗਏ ਨੇ ਬਾਬਾ ਸਿਹਾਰੀ ਮੱਲ ਜੀ ਦੇ ਨਾਲ।
ਰਚਿਓ ਵਿਆਹ ਸੁਤ ਕੋ ਸੰਹਾਰੀ, ਸ਼੍ਰੀ ਅਰਜਨ ਮਿਲ ਨਰ ਕੁਲ ਸਾਰੀ।
ਬਾਬਾ ਸਿਹਾਰੀ ਮੱਲ ਜੀ ਨੇ ਆਪਣੇ ਪੁੱਤਰ ਦਾ ਵਿਆਹ ਜਿਹੜਾ ਰਚਿਆ ਸੀ, ਭਾਵ ਜੋ ਕਾਰਜ ਆਰੰਭ ਕੀਤੇ ਸਨ, ਉੱਥੇ ਵਿਆਹ ਦਾ ਮਾਹੌਲ ਹੈ, ਬਹੁਤ ਰਿਸ਼ਤੇਦਾਰੀ ਕਹਿ ਲਓ ਕਿ ਆਂਢ ਗੁਆਂਢ ਇਕੱਠਾ ਹੋਇਆ ਹੈ। ਤੇ ਸ਼੍ਰੀ ਅਰਜਨ ਦੇਵ ਜੀ ਉੱਥੇ ਜਾ ਕੇ ਫਿਰ ਸਾਰੇ ਮਨੁੱਖਾਂ ਨੂੰ, ਰਿਸ਼ਤੇਦਾਰਾਂ ਨੂੰ ਮਿਲੇ ਹਨ।
ਜਥਾ ਜੋਗ ਸਭ ਕੋ ਹਰਖਾਇਓ, ਗਏ ਬਰਾਤ ਸੰਗ ਸੁਖ ਪਾਇਓ।
ਫਿਰ ਸਾਰੇ ਪ੍ਰਸੰਨ ਹੋਏ ਨੇ ਤੇ ਬਰਾਤ ਦੇ ਨਾਲ ਚੱਲ ਕੇ ਫਿਰ ਸੁੱਖ ਕਹਿ ਲਓ ਕਿ ਪ੍ਰਾਪਤ ਕੀਤਾ ਹੈ। ਜੋ ਰਸਮ ਰਿਵਾਜ ਹੈ ਕਹਿ ਲਓ ਕਿ ਉਸ ਮੁਤਾਬਕ ਉਹ ਵਿਆਹ ਜਿਹੜਾ ਹੈ ਸ਼੍ਰੀ ਅਰਜਨ ਦੇਵ ਜੀ ਨੇ ਕਹਿ ਲਓ ਕਿ ਉਹਦੇ ਵਿੱਚ ਸ਼ਾਮਲ ਹੋਏ ਨੇ ਤੇ ਨਾਲ ਰਲ ਕੇ ਜਿਹੜਾ ਹੈ ਕਾਰ ਵਿਹਾਰ ਕਰਨ ਲੱਗੇ ਹਨ।
ਜਬ ਲਗ ਤਿਨ ਕੇ ਕਾਰਜ ਪਇਓ, ਤਬ ਲਗ ਬਾਸ ਤਿਨੋ ਕੇ ਕੀਓ।
ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਇਹ ਹੁਕਮ ਸੀ ਕਿ ਜਦੋਂ ਤੱਕ ਕਾਰ ਵਿਹਾਰ ਪੂਰਾ ਨਾ ਹੋ ਜਾਵੇ ਤੁਸੀਂ ਉਸ ਘਰ ਦੇ ਵਿੱਚੋਂ ਨਹੀਂ ਜਾਣਾ। ਸੋ ਗੁਰੂ ਦੇ ਹੁਕਮ ਨੂੰ ਚੇਤੇ ਕਰਦਿਆਂ ਜਦ ਤੱਕ ਵਿਆਹ ਦਾ ਜਿਹੜਾ ਕਾਰਜ ਚੱਲਦਾ ਰਿਹਾ ਹੈ ਤੇ ਸਤਿਗੁਰੂ ਜੀ ਉਸ ਘਰ ਦੇ ਵਿੱਚ ਹੀ ਰਹੇ ਨੇ ਆਪਣੇ ਭਰਾ, ਕਿਉਂਕਿ ਗੁਰੂ ਰਾਮਦਾਸ ਸਾਹਿਬ ਜੀ ਦੇ ਭਤੀਜੇ ਨੇ ਤੇ ਸ਼੍ਰੀ ਅਰਜਨ ਦੇਵ ਜੀ ਦੇ ਕਹਿ ਲਓ ਕਿ ਭਰਾ ਲੱਗੇ ਨੇ। ਸੋ ਓਨਾ ਚਿਰ ਉਸ ਘਰ ਦੇ ਵਿੱਚ ਹੀ ਰਹੇ ਹਨ।
ਪੁਨ ਆਪਣੀ ਧਰਮਸ਼ਾਲਾ ਥਿਰੇ, ਸਭ ਸੰਗਤ ਸਿੱਖ ਆਨੰਦ ਭਰੇ।
ਫਿਰ ਆਪਣੀ ਧਰਮਸ਼ਾਲ ਵਿੱਚ ਠਹਿਰ ਗਏ ਨੇ, ਭਾਵ ਜੋ ਗੁਰੂ ਰਾਮਦਾਸ ਸਾਹਿਬ ਜੀ ਨੇ ਬਣਾਈ ਸੀ ਆਪਣੇ ਗ੍ਰਹਿ ਵਿਖੇ। ਸਾਰੀ ਸੰਗਤ ਜਿਹੜਾ ਹੈ ਉੱਥੇ ਆਨੰਦ ਨਾਲ ਭਰ ਗਈ। ਸੰਗਤ ਜੁੜਦੀ ਹੈ ਕਿਉਂਕਿ ਗੁਰੂ ਰਾਮਦਾਸ ਸਾਹਿਬ ਜੀ ਨੇ ਕਿਰਪਾ ਕੀਤੀ, ਕਹਿਣ ਲੱਗੇ ਕਾਰ ਵਿਹਾਰ ਤੋਂ ਉਪਰੰਤ ਤੁਸੀਂ ਧਰਮਸ਼ਾਲ ਵਿੱਚ ਬੈਠ ਕੇ ਫਿਰ ਸਤਨਾਮ ਦਾ ਜਾਪ ਦ੍ਰਿੜ ਕਰਵਾਉਣਾ ਹੈ ਸੰਗਤ ਨੂੰ। ਸੋ ਸੰਗਤਾਂ ਜੁੜਨ ਲੱਗੀਆਂ ਨੇ ਤੇ ਬਹੁਤ ਆਨੰਦ ਜਿਹੜਾ ਕਹਿ ਲਓ ਕਿ ਧਰਮਸ਼ਾਲ ਦੇ ਵਿੱਚ ਮਾਣ ਰਹੀਆਂ ਹਨ।
ਕਰਤ ਪ੍ਰਤੀਖਨ ਪੱਤਰੀ ਪਿਤ ਕੀ, ਪਗ ਪੰਕਜ ਮੈਂ ਪ੍ਰੀਤੀ ਚਿਤ ਕੀ।
ਹੁਣ ਇੱਧਰੋਂ ਜਿਹੜਾ ਹੈ ਗੁਰੂ ਪਿਤਾ ਪ੍ਰਤੀ ਪਿਆਰ ਬਹੁਤ ਹੈ, ਇੱਕ ਪਿਤਾ ਹੈ ਤੇ ਦੂਜੇ ਜਿਹੜੇ ਅਸਲ ਦੇ ਵਿੱਚ ਗੁਰੂ ਨੇ। ਗੁਰੂ ਪਿਤਾ ਪ੍ਰਤੀ ਪਿਆਰ ਦੀ ਖਿੱਚ ਜਿਹੜੀ ਹੈ ਉਸ ਨੂੰ ਮੁੱਖ ਰੱਖਦਿਆਂ ਹੋਇਆਂ ਹੁਣ ਚਿੱਠੀ ਦਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਗੁਰੂ ਰਾਮਦਾਸ ਸਾਹਿਬ ਜੀ ਨੇ ਬਚਨ ਕੀਤੇ ਸਨ, ਜਿੰਨਾ ਚਿਰ ਸਾਡੀ ਚਿੱਠੀ ਤੁਹਾਡੇ ਕੋਲ ਨਹੀਂ ਆਵੇਗੀ ਤੇ ਤੁਸੀਂ ਸਾਡੇ ਕੋਲ ਨਹੀਂ ਆਉਣਾ, ਲਾਹੌਰ ਹੀ ਰਹਿਣਾ ਹੈ। ਸੋ ਹੁਣ ਜਿਹੜਾ ਚਿੱਠੀ ਦੀ ਕਹਿ ਲਓ ਕਿ ਪ੍ਰਤੀਸ਼ਾ, ਕਹਿ ਲਓ ਅਸਲ ਦੇ ਵਿੱਚ ਇੰਤਜ਼ਾਰ, ਉਡੀਕ ਕਰਨ ਲੱਗੇ ਹਨ।
ਨਿਸਬਾਸੁਰ ਸਿਮਰਤ ਹੀ ਬੀਤੇ, ਸੁਜਸ ਉਚਾਰਤ ਸੰਗਤ ਕੀਤੇ।
ਹੁਣ ਦਿਨ ਰਾਤ ਕਹਿ ਲਓ ਕਿ ਗੁਰੂ ਸਾਹਿਬ ਜੀ ਦੀ ਯਾਦ ਦੇ ਵਿੱਚ ਬਤੀਤ ਹੋ ਰਿਹਾ ਹੈ। ਸੰਗਤ ਵਿੱਚ ਬੈਠ ਕੇ ਸ੍ਰੇਸ਼ਟ ਜਿਹੜਾ ਹੈ ਗੁਣਾਂ ਦਾ ਉਚਾਰਨ ਕਰਦੇ ਨੇ, ਵਾਹਿਗੁਰੂ ਦਾ ਨਾਮ ਜਪਾਉਂਦੇ ਹਨ।
ਪ੍ਰੇਮ ਪ੍ਰਵਾਹ ਵਰਦ ਤੋ ਜਾਏ, ਦਰਸ਼ਨ ਕਰਬੇ ਕੋ ਅਕਲਾਏ।
ਕਿਉਂਕਿ ਜਿਨ੍ਹਾਂ ਦੇ ਅੰਦਰ ਗੁਰੂ ਪਰਮਾਤਮਾ ਪ੍ਰਤੀ ਖਿੱਚ ਹੁੰਦੀ ਹੈ ਨਾ, ਪ੍ਰੇਮ ਹੁੰਦਾ ਹੈ, ਉਹ ਇੰਨਾ ਲੰਮਾ ਸਮਾਂ ਕੀ ਇੱਕ ਖਿੰਨ ਵੀ ਨਹੀਂ ਰਹਿ ਪਾਉਂਦੇ। ਹੁਣ ਜੋ ਸ਼ਬਦ ਜਿਹੜੇ ਨੇ ਉਚਾਰਨ ਕੀਤੇ ਗਏ ਨਾ, ਅੱਗੇ ਚਿੱਠੀਆਂ ਗੁਰੂ ਅਰਜਨ ਦੇਵ ਮਹਾਰਾਜ ਭੇਜਣਗੇ, ਉਹਨਾਂ ਚਿੱਠੀਆਂ ਦੇ ਵਿੱਚ ਸ਼ਬਦ ਹਜ਼ਾਰੇ ਜੋ ਆਪ ਬਾਣੀ ਪੜ੍ਹਦੇ ਹੋ, ਤੇ ਉਹ ਸ਼ਬਦ ਜਿਹੜੇ ਨੇ ਕਹਿ ਲਓ ਕਿ ਮਾਲਕ ਨੇ ਇਸ ਪ੍ਰਕਾਰ ਉਹਦੇ ਵਿੱਚ ਇਹ ਵੀ ਸ਼ਬਦ ਆਉਂਦਾ ਹੈ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲਿਆ ਪ੍ਰਿਅ ਤੁਧ ਭਗਵੰਤਾ, ਮੋਹਿ ਰੈਣ ਨਾ ਵਿਹਾਵੈ ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਉ। ਕਹਿਣ ਤੋਂ ਭਾਵ ਪਿਆਰੇ ਪ੍ਰਤੀ ਜਿਨ੍ਹਾਂ ਅੰਦਰ ਖਿੱਚ ਹੈ ਨਾ, ਪ੍ਰੇਮ ਹੈ, ਉਹ ਨਹੀਂ ਰਹਿ ਸਕਦੇ। ਪਹਿਲਾਂ ਵੀ ਮੈਂ ਬੇਨਤੀ ਕੀਤੀ, ਬਾਬਾ ਫਰੀਦ ਜੀ ਕਹਿੰਦੇ ਮੇਰੇ ਅੰਦਰ ਮੇਰੇ ਪਿਆਰੇ ਪ੍ਰਤੀ ਇੰਨਾ ਪਿਆਰ ਹੈ, ਇੰਨੀ ਖਿੱਚ ਹੈ, ਕੁੱਲ ਕਾਇਨਾਤ ਦੀ ਜੇਕਰ ਮੇਰੇ ਅੱਗੇ ਕੋਈ ਮੁਸੀਬਤ ਵੀ ਆ ਜਾਵੇ ਨਾ ਰੋਕਣ ਵਾਸਤੇ, ਕੋਈ ਰੋਕ ਵੀ ਜਿਹੜਾ ਹੈ ਲੱਗੇ, ਤੇ ਮੈਂ ਅਸਲ ਦੇ ਵਿੱਚ ਫਿਰ ਵੀ ਨਹੀਂ ਰੁਕਾਂਗਾ। ਉਹਨਾਂ ਨੇ ਜ਼ਿਕਰ ਬੜਾ ਪਿਆਰਾ ਕੀਤਾ ਇਸ ਅਵਸਥਾ ਦਾ। ਬਾਬਾ ਜੀ ਕਹਿੰਦੇ, ਫਰੀਦਾ ਗਲੀਏ ਚਿੱਕੜ ਦੂਰ ਘਰ, ਨਾਲ ਪਿਆਰੇ ਨੇਹ। ਗਲੀ ਦੇ ਵਿੱਚ ਚਿੱਕੜ ਹੈ, ਪਿਆਰੇ ਦਾ ਘਰ ਦੂਰ ਹੈ, ਪਿਆਰ ਬਹੁਤ ਹੈ ਪਿਆਰੇ ਦੇ ਨਾਲ, ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਨੇਹ। ਜੇ ਮੈਂ ਜਾਂਦਾ ਹਾਂ ਤੇ ਮੇਰੀ ਕੰਬਲੀ ਭਿੱਜਦੀ ਹੈ, ਤੇ ਜੇ ਮੈਂ ਰਹਿੰਦਾ ਹਾਂ ਮੇਰਾ ਪਿਆਰ ਟੁੱਟਦਾ ਹੈ। ਹੁਣ ਕਰਾਂ ਤੇ ਕਰਾਂ ਕੀ, ਕਿਉਂਕਿ ਪਿਆਰੇ ਨਾਲ ਮਿਲਣਾ ਜ਼ਰੂਰੀ ਹੈ, ਮੈਂ ਨਹੀਂ ਰਹਿ ਸਕਦਾ। ਤੇ ਦੂਸਰੇ ਦੂਸਰੇ ਪਾਤਸ਼ਾਹ ਮਹਾਰਾਜ ਵੀ ਇਹ ਗੱਲ ਦਾ ਜ਼ਿਕਰ ਕਰਦੇ ਨੇ, ਕਹਿੰਦੇ ਜਿਸ ਪਿਆਰੇ ਸਿਉ ਨੇਹ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਕੈ ਪਾਛੈ ਜੀਵਨ। ਇਹ ਪ੍ਰੇਮ ਦੀਆਂ ਜਿਹੜੀਆਂ ਤਰੰਗਾਂ ਨੇ, ਅਸਲ ਦੇ ਵਿੱਚ ਕਹਿ ਲਓ ਕਿ ਇਹ ਪਿਆਰੇ ਨੂੰ ਮਿਲਣ ਦੇ ਲਈ ਜਿਹੜਾ ਹੈ ਕੋਈ ਬੰਨ ਨਹੀਂ ਪਾ ਸਕਦੀਆਂ। ਤੇ ਬਾਬਾ ਫਰੀਦ ਜੀ ਕਹਿੰਦੇ ਮੈਂ ਇੱਕੋ ਫੈਸਲਾ ਫਿਰ ਕੀਤਾ ਕਿ ਕੋਈ ਗੱਲ ਨਹੀਂ, ਕੰਬਲੀ ਭਿੱਜਦੀ ਏ ਭਿੱਜ ਜਾਵੇ, ਪਾਟਦੀ ਏ ਪਾਟ ਜਾਵੇ, ਪਰ ਮੈਂ ਆਪਣੇ ਪਿਆਰੇ ਨੂੰ ਜ਼ਰੂਰ ਮਿਲਾਂਗਾ। ਬਾਬਾ ਜੀ ਕਹਿੰਦੇ ਭਿੱਜੋ ਸਿੱਜੋ ਕੰਬਲੀ ਅੱਲਾਹ ਵਰਸੈ ਮੇਹ, ਜਾਏ ਮਿਲਾਂ ਤਿਨਾ ਸੱਜਣਾ ਟੁੱਟੋ ਨਾਹੀ ਨੇਹ। ਮੈਂ ਪ੍ਰੇਮ ਨਹੀਂ ਤੋੜਨਾ ਚਾਹੁੰਦਾ ਆਪਣੇ ਪਿਆਰੇ ਤੋਂ। ਸੋ ਇਧਰੋਂ ਖਿੱਚ ਜਿਹੜਾ ਹੈ ਬੜੀ ਕਹਿ ਲੋ ਕਿ ਪ੍ਰੇਮ ਦਾ ਪ੍ਰਵਾਹ ਜਿਹੜਾ ਵੱਧਦਾ ਜਾ ਰਿਹਾ ਹੈ, ਦਰਸ਼ਨਾਂ ਵਾਸਤੇ ਜਿਹੜਾ ਹੈ ਨਾ ਬਹੁਤ ਵਿਆਕੁਲ ਬੇਚੈਨ ਹੋ ਰਹੇ ਨੇ ਸ਼੍ਰੀ ਅਰਜਨ ਦੇਵ ਜੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਤੀ।
ਖਾਨ ਪਾਨ ਸੁਖ ਸੋਵਨ ਕਰਬੋ, ਸਨੇ ਸਨੇ ਇਨਕੋ ਪਰਿਹਰਬੋ।
ਖਾਣ ਪੀਣ ਤੇ ਸੌਣ ਤੇ ਸੁੱਖ ਜਿਹੜਾ ਹੈ ਹੌਲੀ ਹੌਲੀ ਉਹ ਛੁੱਟ ਗਿਆ। ਤੇ ਇਹ ਗੱਲ ਸੱਚੀ ਹੈ, ਜਦੋਂ ਤਾਂਘ ਪਿਆਰੇ ਪ੍ਰਤੀ ਹੁੰਦੀ ਹੈ ਉਦੋਂ ਫਿਰ ਜੇ ਨਾ ਪੂਰੀ ਹੋਵੇ ਤੇ ਖਾਣਾ ਪੀਣਾ ਵੀ ਜਿਹੜਾ ਹੈ ਭੁੱਲ ਜਾਂਦਾ ਹੈ ਇਨਸਾਨ, ਸੌਣਾ ਵੀ ਜਿਹੜਾ ਹੈ ਨਾ ਉਹ ਵੀ ਅਸਲ ਦੇ ਵਿੱਚ ਭੁੱਲ ਜਾਂਦਾ ਹੈ। ਬਸ ਉਹਨੂੰ ਕੇਵਲ ਤਾਂ ਕੇਵਲ ਪਿਆਰੇ ਦੇ ਪ੍ਰਤੀ ਜਿਹੜਾ ਹੈ ਨਾ ਜੋ ਪਿਆਰ ਹੈ ਉਹਨੂੰ ਹਾਸਲ ਕਰਨ ਦੇ ਲਈ ਉਹ ਦਰਸ਼ਨ ਕਰਨਾ ਚਾਹੁੰਦਾ ਹੈ। ਇਸ ਲਈ ਪੰਜਵੇਂ ਪਾਤਸ਼ਾਹ ਮਹਾਰਾਜ ਜੋ ਕਿ ਹਾਲੇ ਕਹਿ ਲਓ ਕਿ ਇੱਕ ਪਰਖ ਹੀ ਹੋ ਰਹੀ ਇਹਨਾਂ ਦੀ, ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨਾਂ ਲਈ ਬੜੇ ਬੇਚੈਨ ਨੇ, ਕਦੋਂ ਦੀਦਾਰ ਹੋਣਗੇ।
ਸਤਿਗੁਰ ਪਿਤਾ ਸੁਸ਼ੀਲ ਬਿਸਾਲ, ਕਰੈ ਸਰਾਹਨ ਸਭ ਹੀ ਕਾਲ।
ਗੁਰੂ ਪਿਤਾ ਜੀ ਬਹੁਤ ਸੁਸ਼ੀਲ ਨੇ ਤੇ ਹਰ ਸਮੇਂ ਜਿਹੜਾ ਹੈ ਕਹਿ ਲਓ ਕਿ ਅਸਲ ਦੇ ਵਿੱਚ ਉਹਨਾਂ ਦੀ ਸ਼ਲਾਘਾ ਕਰਦੇ ਹਨ।
ਬੀਤ ਗਏ ਇਮ ਕਿਤਕ ਮਹੀਨੇ, ਕਰਤ ਪ੍ਰਤੀਖਣ ਪ੍ਰੇਮ ਪ੍ਰਬੀਨੇ।
ਕਈ ਮਹੀਨੇ ਬਤੀਤ ਹੋ ਗਏ ਨੇ ਇੰਤਜ਼ਾਰ ਕਰਦਿਆਂ ਹੋਇਆਂ ਕਹਿ ਲਓ ਕਿ ਚਿੱਠੀ ਦਾ ਬੜਾ ਸਮਾਂ ਜਿਹੜਾ ਹੈ ਉਹ ਬਤੀਤ ਹੋ ਗਿਆ ਹੈ।
ਰਾਮਦਾਸ ਸ਼੍ਰੀ ਸਤਿਗੁਰ ਪਿਤਾ, ਇਨੋ ਨ ਸਿਮਰਿਓ ਪਰਖਨ ਹਿਤਾ।
ਗੁਰੂ ਪਿਤਾ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਪਰਖਣ ਦੇ ਵਾਸਤੇ ਫਿਰ ਜਿਹੜਾ ਹੈ ਨਾ ਉਹ ਚਿੱਠੀ ਵੀ ਨਹੀਂ ਭੇਜੀ।
ਪ੍ਰਿਥੀਆ ਰਹੈ ਪਾਸ ਨਿਸ ਦਿਨ ਮੈਂ, ਜਾਣੈ ਵਡੋ ਆਪ ਕੋ ਮਨ ਮੈਂ।
ਦਿਨ ਰਾਤ ਬਾਬਾ ਪ੍ਰਿਥੀ ਚੰਦ ਜੀ ਉਹਨਾਂ ਨਾਲ ਰਹਿੰਦੇ ਨੇ ਤੇ ਆਪਣੇ ਆਪ ਨੂੰ ਕਹਿ ਲਓ ਕਿ ਉਹ ਵੱਡਾ ਸਮਝਦੇ ਨੇ, ਹੰਕਾਰ ਦੇ ਵਿੱਚ ਉਹ ਫਸੇ ਹੋਏ ਹਨ।
ਪਿਤ ਪਾਛੈ ਮੈਂ ਲੈ ਗੁਰ ਗਾਦੀ, ਕਰੋ ਸਦਾ ਮਨ ਪਾਵਤ ਸ਼ਾਦੀ।
ਉਹਨਾਂ ਦਾ ਧਿਆਨ ਕੇਵਲ ਗੁਰਤਾ ਗੱਦੀ ਵੱਲੇ ਹੈ ਕਿ ਗੁਰੂ ਤੋਂ ਗੁਰੂ ਪਿਤਾ ਤੋਂ ਬਾਅਦ ਮੈਂ ਹੀ ਜਿਹੜਾ ਹੈ ਨਾ ਇਹ ਸਿੰਘਾਸਨ ਸੰਭਾਲਣਾ ਹੈ, ਗੱਦੀ ਤੇ ਬੈਠਣਾ ਹੈ। ਤੇ ਇਸ ਲਈ ਜਿਹੜਾ ਉਹ ਸੋਚਦੇ ਨੇ ਕਿ ਮੈਂ ਕੋਲ ਰਵਾਂਗਾ ਤੇ ਪਿਤਾ ਜ਼ਿਆਦਾ ਖੁਸ਼ ਹੋਣਗੇ। ਪਰ ਇਹ ਜਿਹੜਾ ਹੈ ਅਸਲ ਦੇ ਵਿੱਚ ਸਾਡੇ ਮਨਾਂ ਦੇ ਵਿੱਚ ਵੀ ਇਹ ਚੀਜ਼ ਹੁੰਦੀ ਹੈ ਕਿ ਜਿਹੜਾ ਕੋਲ ਹੈ ਉਹ ਤੇ ਸ੍ਰੇਸ਼ਟ ਕਿਰਪਾ ਹੈ। ਨਹੀਂ, ਅਸਲ ਦੇ ਵਿੱਚ ਜੋ ਅੰਦਰ ਤੋਂ ਨੇੜਤਾ ਲੈ ਚੁੱਕਾ ਹੈ ਨਾ, ਉਹ ਭਾਵੇਂ ਕੋਹਾਂ ਦੂਰ ਵੀ ਬੈਠਾ ਹੋਵੇ, ਮਾਲਕ ਦਾ ਤਰਸ ਉਹਦੇ ਤੇ ਜ਼ਿਆਦਾ ਹੁੰਦਾ ਹੈ। ਤੇ ਭੁਲੇਖੇ ਵਿੱਚ ਸੰਸਾਰ ਜੀ ਰਿਹਾ ਹੈ। ਮੰਨ ਲਓ ਮੇਰੇ ਵਰਗਾ ਕਵੇ ਮੈਂ ਹਮੇਸ਼ਾ ਗੁਰੂ ਦੀ ਸੇਵਾ ਵਿੱਚ ਹੀ ਰਹਿਣਾ ਹੈ, ਮੈਂ ਤੇ ਕੋਲ ਹੀ ਬੈਠਦਾ ਹਾਂ ਤੇ ਮੇਰੇ ਤੇ ਕਿਰਪਾ ਜ਼ਿਆਦੀ ਹੈ। ਪਰ ਇਹ ਸੋਚਣਾ ਮੇਰਾ ਗਲਤ ਹੈ, ਕਿਉਂਕਿ ਜੇਕਰ ਮੇਰਾ ਜੀਵਨ ਐਸਾ ਹੈ, ਭਾਵੇਂ ਮੈਂ ਕੋਲ ਬੈਠਾ ਹੋਵਾਂ ਤੇ ਭਾਵੇਂ ਦੂਰ ਹੋਵਾਂ, ਮਾਲਕ ਨੇ ਨਜ਼ਰੇ ਰਹਿਮਤ ਕਰ ਦੇਣੀ ਹੈ ਮੇਰੇ ਤੇ। ਸੋ ਇਸ ਭੁਲੇਖੇ ਵਿੱਚ ਹੀ ਬਾਬਾ ਪ੍ਰਿਥੀ ਚੰਦ ਜੀ ਨੇ ਕਿ ਮੈਂ ਕੋਲ ਹਾਂ ਤੇ ਅਗਲਾ ਜਿਹੜਾ ਕਹਿ ਲਓ ਕਿ ਵਾਰਸ ਗੁਰਤਾ ਗੱਦੀ ਦਾ ਮੈਨੂੰ ਜਿਹੜਾ ਹੈ ਉਹ ਬਣਾਉਣਗੇ।
ਹਮਰੇ ਕਰ ਮੈਂ ਸਭ ਵਡਿਆਈ, ਲੋਕ ਹਜ਼ਾਰੋਂ ਪਰਤੇ ਪਾਈ।
ਕਿਉਂਕਿ ਸਾਡੇ ਘਰ ਦੇ ਵਿੱਚ ਨਾ ਵਡਿਆਈ ਹੈ ਹਰ ਪ੍ਰਕਾਰ ਦੀ, ਹਜ਼ਾਰਾਂ ਲੋਕੀ ਜਿਹੜਾ ਹੈ ਉਹ ਪੈਰੀਂ ਪੈਂਦੇ ਹਨ।
ਦਰਬ ਛੁਪਾਵਤ ਨਿਤ ਪ੍ਰਤ ਨਿਆਰੇ, ਸਰਬ ਰੀਤ ਤੇ ਉਰ ਹੰਕਾਰੇ।
ਨਿਤਾਂ ਪ੍ਰਤੀ ਵੱਖਰਾ ਧਨ ਲੁਕਾ ਲੈਂਦੇ ਸੀ ਬਾਬਾ ਪ੍ਰਿਥੀ ਚੰਦ, ਕਿਉਂਕਿ ਥੋੜਾ ਉਹਨਾਂ ਦੀ ਸੋਚ, ਉਹਨਾਂ ਦੇ ਵਿਚਾਰ ਅਲੱਗ ਸਨ। ਹੁਣ ਕੋਲ ਰਹਿੰਦੇ ਨੇ, ਪੁੱਤਰ ਨੇ, ਪਰ ਫਿਰ ਵੀ ਉਹ ਖੁਸ਼ੀ ਹਾਸਲ ਨਹੀਂ ਕਰ ਪਾਏ। ਤੇ ਇਹਨਾਂ ਬਾਤਾਂ ਤੋਂ ਸਾਨੂੰ ਵੀ ਇਹ ਗੱਲ ਜਿਹੜਾ ਹੈ ਸਿੱਖਣੀ ਚਾਹੀਦੀ ਹੈ, ਅਸੀਂ ਭੁਲੇਖੇ ਵਿੱਚ ਇਹ ਚੀਜ਼ ਨੂੰ ਨਾ ਕੱਢੀਏ, ਆਪਣੀ ਜ਼ਿੰਦਗੀ ਨੂੰ ਨਾ ਬਤੀਤ ਕਰੀਏ। ਅਸੀਂ ਗੁਰੂ ਕੇ ਸਿੱਖ ਹਾਂ, ਗੁਰੂ ਨਾਨਕ ਦੀ ਕਿਰਪਾ ਸਾਡੇ ਤੇ ਹੋਏਗੀ। ਅਸਲ ਦੇ ਵਿੱਚ ਕਹਿਣ ਮਾਤਰ ਨਹੀਂ ਕਿ ਹਾਂ ਅਸੀਂ ਗੁਰੂ ਦੇ ਸਿੱਖ ਹਾਂ। ਸਿੱਖ ਦੀ ਪਰਿਭਾਸ਼ਾ ਪਿਛਲੇ ਦਿਨੀ ਗੁਰੂ ਰਾਮਦਾਸ ਸਾਹਿਬ ਜੀ ਨੇ ਦਿੱਤੀ ਹੈ, ਉੱਤੇ ਖਰੇ ਉਤਰਦੇ ਹਾਂ ਤੇ ਫਿਰ ਤੇ ਗੁਰੂ ਦੀ ਖੁਸ਼ੀ ਹਾਸਲ ਹੋ ਜਾਏਗੀ, ਤੇ ਨਹੀਂ ਤੇ ਫਿਰ ਸੱਖਣੇ ਰਹਿ ਜਾਵਾਂਗੇ, ਖੁਸ਼ ਹਾਸਲ ਨਹੀਂ ਹੋਏਗਾ। ਇੱਧਰ ਜਿਹੜਾ ਹੈ ਨਿਤਾ ਪ੍ਰਤੀ ਦਰਬ ਤੋਂ ਭਾਵ ਧਨ ਜਿਹੜਾ ਲੁਕਾ ਲੈਂਦੇ ਨੇ ਬਾਬਾ ਪ੍ਰਿਥੀ ਚੰਦ ਜੀ, ਲਾਲਚ ਹੈ ਉਹਨਾਂ ਦੇ ਅੰਦਰ, ਤੇ ਸਾਰੀਆਂ ਰੀਤੀਆਂ ਅਨੁਸਾਰ ਜਿਹੜਾ ਨਾ ਦਿਲ ਵਿੱਚ ਹੰਕਾਰ ਹੀ ਕੇਵਲ ਭਰਿਆ ਰਹਿੰਦਾ ਸੀ।
ਕੋ ਕੋ ਮਾਨੈ ਪਿਤ ਕੀ ਬਾਤ, ਨਾਹਿ ਤਾ ਉਤਰ ਦੇਤ ਰਿਸਾਤ।
ਕੋਈ ਕੋਈ ਗੱਲ ਪਿਤਾ ਦੀ ਮੰਨ ਲੈਂਦੇ ਸਨ, ਭਾਵ ਗੁਰੂ ਰਾਮਦਾਸ ਸਾਹਿਬ ਜੀ ਦੀ, ਨਹੀਂ ਤੇ ਗੁੱਸੇ ਵਿੱਚ ਹੀ ਭਰੇ ਹੋਏ ਉੱਤਰ ਦਿੰਦੇ ਸਨ।
ਹੋਏ ਸੁਤੰਤਰ ਕਰੈ ਵਿਵਹਾਰ, ਬਹੁਤ ਲੋਕ ਜਿਸ ਕਰਤ ਜੁਹਾਰ।
ਐ ਆਜ਼ਾਦ ਹੋ ਕੇ ਕਹਿ ਲੋ ਕਿ ਕਾਰ ਵਿਹਾਰ ਕਰਦੇ ਸੀ, ਕਿਸੇ ਨਾਲ ਕੋਈ ਸਲਾਹ ਮਸ਼ਵਰਾ ਨਹੀਂ, ਕੋਈ ਕੁਛ ਨਹੀਂ। ਤੇ ਬਹੁਤ ਲੋਕ ਜਿਹੜਾ ਨਾ ਅਸਲ ਦੇ ਵਿੱਚ ਉਹਨਾਂ ਨੂੰ ਨਮਸਕਾਰ ਵੀ ਕਰਦੇ ਸਨ, ਇਹ ਸਮਝ ਕੇ ਕਿ ਗੁਰੂ ਦੇ ਸਪੁੱਤਰ ਨੇ, ਪਰ ਉਹਨਾਂ ਦੇ ਅੰਦਰ ਵੱਖਰਾ ਹੀ ਕਹਿ ਲਓ ਕਿ ਚਾਲ ਚੱਲਣ ਢੰਗ ਤਰੀਕਾ ਆ ਗਿਆ ਸੀ ਕਿ ਲੋਕ ਮੇਰੇ ਅੱਗੇ ਝੁਕਦੇ ਹਨ।
ਜਿਤੇ ਮਸੰਦ ਗੁਰੂ ਅਗਵਾਈ, ਸਭ ਪ੍ਰਿਥੀਏ ਅਨੁਸਾਰ ਰਹਾਈ।
ਜਿੰਨੇ ਵੀ ਗੁਰੂ ਸਾਹਿਬ ਜੀ ਦੀ ਅਗਵਾਈ ਹਦੀ ਅਧੀਨ ਜਿਹੜਾ ਮਸੰਦ ਸਨ, ਭਾਵ ਵੱਖ-ਵੱਖ ਜਗ੍ਹਾ ਤੇ ਪ੍ਰਚਾਰਕ ਸਥਾਪਿਤ ਕੀਤੇ ਗਏ ਸਨ, ਤੇ ਉਹ ਸਾਰੇ ਹੀ ਕਹਿ ਲਓ ਕਿ ਪ੍ਰਿਥੀ ਚੰਦ ਦੀ ਆਗਿਆ ਅਨੁਸਾਰ ਚੱਲਦੇ ਸਨ।
ਕਿਤੇ ਮਸੰਦ ਆਪ ਹੀ ਕਰੈ, ਸੰਗਤ ਤੇ ਆਣੈ ਤਨ ਧਰੈ।
ਕਿਤੇ ਧਨ ਜਿਹੜਾ ਮਸੰਦ ਆਪ ਹੀ ਜਿਹੜਾ ਕਰਦੇ ਸਨ, ਸੰਗਤ ਤੋਂ ਲਿਆ ਹੋਇਆ ਧਨ ਲੈ ਕੇ ਜਿਹੜਾ ਹੈ ਉਹ ਆਪਣੇ ਕੋਲ ਰੱਖ ਲੈਂਦੇ ਸਨ।
ਸਤਿਗੁਰ ਅਤਿ ਸੁਸ਼ੀਲ ਜਨ ਓਟਾ, ਪ੍ਰਿਥੀਏ ਕੋ ਸੁਭਾਉ ਲਖ ਖੋਟਾ।
ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਤਿਨਾਂ ਦੀ ਓਟ ਉਹਨਾਂ ਦੇ ਸੇਵਕਾਂ ਨੂੰ ਸੀ, ਤੇ ਪ੍ਰਿਥੀ ਚੰਦ ਦਾ ਇਹ ਖੋਟਾ ਸੁਭਾਅ ਵੇਖ ਕੇ
ਨਹੀਂ ਹਟਾਵੈ ਦੂਸ਼ਣ ਰਹੈ, ਸ਼੍ਰੀ ਮੁਖ ਤੇ ਸ਼ੁਭ ਨਹਿ ਤਿਸ ਕਹੈ।
ਉਸ ਨੂੰ ਰੋਕਦੇ ਨਹੀਂ ਸਨ। ਜਿਹਨੇ ਸੁਧਰਨਾ ਹੀ ਨਹੀਂ ਤੇ ਉਹਨੂੰ ਕਹਿਣ ਦਾ ਵੀ ਕੋਈ ਲਾਭ ਨਹੀਂ ਹੈ, ਚੁੱਪ ਰਹਿੰਦੇ ਸਨ। ਆਪਣੇ ਮੁਖ ਤੋਂ ਉਸ ਨੂੰ ਚੰਗਾ ਨਹੀਂ ਸੀ ਕਹਿੰਦੇ।
ਗੁਰ ਤਾ ਉਚਿਤ ਪਛਾਨੈ ਨਾਹੀ, ਜਲ ਸਮ ਟਿਕੈ ਨਮਰ ਥਲ ਮਾਹੀ।
ਉਸ ਨੂੰ ਗੁਰਤਾ ਗੱਦੀ ਦੇਣ ਲਈ ਉਚਿਤ ਨਹੀਂ ਸੀ ਸਮਝਦੇ। ਕਹਿੰਦੇ ਸਨ ਕਿ ਜਿਵੇਂ ਜਲ ਨੀਵੇਂ ਥਾਂ ਤੇ ਟਿਕਦਾ ਹੈ,
ਇਸਕੇ ਉਰ ਹੰਕਾਰ ਬਡੇਰ, ਜਿਮ ਟਿੱਬਾ ਕਿਤ ਹੋਤ ਉਚੇਰ।
ਪ੍ਰਿਥੀ ਚੰਦ ਦੇ ਅੰਦਰ ਤੇ ਹੰਕਾਰ ਬੜਾ ਹੈ, ਜਿਵੇਂ ਟਿੱਬਾ ਹੋਵੇ ਤੇ ਟਿੱਬਿਆਂ ਤੇ ਕਦੀ ਪਾਣੀ ਰੁਕਦਾ ਨਹੀਂ। ਜਲ ਹਮੇਸ਼ਾ, ਪਾਣੀ ਹਮੇਸ਼ਾ ਨੀਵੀਂ ਜਗ੍ਹਾ ਤੇ ਰੁਕਦਾ ਹੈ।
ਜਾਂ ਤੇ ਤਿਸ ਤੇ ਰਹੈ ਉਦਾਸ, ਗੁਰਾ ਗੁਰ ਮਹਿਮਾ ਨਾ ਲਖੈ ਰਹਿ ਪਾਸ।
ਇਸ ਪ੍ਰਕਾਰ ਅਸਲ ਦੇ ਵਿੱਚ ਗੁਰੂ ਸਾਹਿਬ ਜੀ ਦੀ ਮਹਿਮਾ ਨੂੰ ਪਛਾਣ ਨਹੀਂ ਸਕੇ। ਰਹਿੰਦੇ ਕੋਲ ਸਨ ਹਮੇਸ਼ਾ, ਪਰ ਗੁਰੂ ਦੀ ਕਿਰਪਾ ਤੋਂ ਵਾਂਝੇ ਰਹਿ ਗਏ।
ਜਿਮ ਤੀਰਥ ਕੇ ਨਿਕਟ ਰਹੰਤਾ, ਹਮ ਤੇ ਮਹਿਮਾ ਕਹਿ ਗਰਬੰਤਾ।
ਜਿਵੇਂ ਤੀਰਥ ਦੇ ਨੇੜੇ ਰਹਿਣ ਵਾਲਾ ਕਹੇ ਕਿ ਮੇਰੇ ਕਰਕੇ ਹੀ ਤੀਰਥ ਦੀ ਮਹਿਮਾ ਹੈ, ਇਹ ਤੇ ਫਿਰ ਅਣਜਾਣ ਪੁਰਾ ਹੋਇਆ ਪੁਣਾ ਹੋਇਆ ਨਾ, ਬੇਸਮਝੀ ਦੀ ਬਾਤ ਹੋਈ ਤੇ ਐਵੇਂ ਹੰਕਾਰ ਕਰੀ ਜਾਵੇ।
ਤਿਮ ਪ੍ਰਿਥੀਏ ਮਨ ਮਾਨ ਘਨੇਰਾ, ਨਹੀਂ ਨਮਰਤਾ ਕੋ ਕਰ ਨੇਰਾ।
ਉਸੇ ਪ੍ਰਕਾਰ ਪ੍ਰਿਥੀ ਚੰਦ ਦੇ ਅੰਦਰ ਜਿਹੜਾ ਬੜਾ ਹੰਕਾਰ ਭਰਿਆ ਹੋਇਆ ਸੀ ਤੇ ਨਿਮਰਤਾ ਦੇ ਉਹਦੇ ਨੇੜੇ ਤੇੜੇ ਵੀ ਨਹੀਂ ਸੀ ਕਿ ਨੀਵਾਂਪਨ ਹੋਵੇ, ਨਿਮਾਣਾ ਹੋਵੇ, ਹਮੇਸ਼ਾ ਹੰਕਾਰ ਦੀਆਂ ਬਾਤਾਂ ਕਰਦਾ ਸੀ।
ਮਹਾਦੇਵ ਕੋ ਮਸਤ ਸੁਭਾਉ, ਰਹੈ ਮੌਨ ਤਰ ਕਹੈ ਨ ਕਾਉ।
ਬਾਬਾ ਮਹਾਂਦੇਵ ਜੀ ਮਸਤ ਸੁਭਾਅ ਉਹਨਾਂ ਦਾ, ਉਹ ਤੇ ਕੇਵਲ ਜਿਹੜਾ ਚੁੱਪ ਹੀ ਰਹਿੰਦੇ ਸਨ, ਮੌਨ ਧਾਰੀ ਰੱਖਦੇ ਸਨ ਤੇ ਕੁਝ ਵੀ ਕਿਸੇ ਨੂੰ ਕਹਿੰਦੇ ਨਹੀਂ ਸਨ।
ਕਬ ਕਬ ਗੁਰ ਸਮੀਪ ਚਲ ਆਵੈ, ਅਪਰ ਥਾਨ ਹੀ ਦਿਵਸ ਬਿਤਾਵੈ।
ਕਦੀ ਕਦੀ ਗੁਰੂ ਰਾਮਦਾਸ ਸਾਹਿਬ ਜੀ ਕੋਲ ਆ ਜਾਂਦੇ ਸਨ, ਨਹੀਂ ਤੇ ਆਪਣਾ ਹੋਰ ਹੀ ਥਾਵਾਂ ਤੇ ਕਹਿ ਲਓ ਕਿ ਸਮਾਂ ਬਤੀਤ ਕਰਦੇ ਸਨ।
ਰਾਮਦਾਸ ਸਤਿਗੁਰੂ ਪ੍ਰਬੀਨੇ, ਪਰਖਨ ਕੀਨ ਸੁਨੰਦਨ ਕੀਨੇ।
ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਤਿੰਨਾਂ ਪੁੱਤਰਾਂ ਦੀ ਜਿਹੜਾ ਨਾ ਪਰਖ ਅਸਲ ਦੇ ਵਿੱਚ ਉਹ ਕਾਇਨਾਤ ਨੂੰ ਦਿਖਾ ਰਹੇ ਹਨ।
ਸ਼੍ਰੀ ਅਰਜਨ ਲਵਪੁਰ ਮੈਂ ਰਹੈ, ਕਬ ਨ ਸੰਦੋਸੋ ਲਿਖ ਪਟ ਕਹੈ।
ਸ਼੍ਰੀ ਅਰਜਨ ਦੇਵ ਜੀ ਲਾਹੌਰ ਦੇ ਵਿੱਚ ਨੇ ਤੇ ਉਹਨਾਂ ਨੂੰ ਕਦੇ ਵੀ ਜਿਹੜਾ ਅੱਜ ਤੱਕ ਚਿੱਠੀ ਨਹੀਂ ਭੇਜੀ, ਜੋ ਕਿ ਮਾਲਕ ਨੇ ਖੁਦ ਆਪਣੇ ਮੁਖ ਤੋਂ ਕਿਹਾ ਸੀ।
ਤਿਨ ਕੇ ਉਰ ਨਿਤ ਪ੍ਰੇਮ ਪ੍ਰਵਾਹੂ, ਬਦ ਜਥਾ ਨਦ ਪਾਵਸ ਮਾਹੂ।
ਸ਼੍ਰੀ ਅਰਜਨ ਦੇਵ ਜੀ ਦੇ ਭਾਵ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਅੰਦਰ ਨਿਤਾ ਪ੍ਰਤੀ ਪ੍ਰੇਮ ਦਾ ਪ੍ਰਵਾਹ ਜਿਹੜਾ ਨਾ ਵੱਧਦਾ ਜਾ ਰਿਹਾ ਸੀ, ਤੇ ਉਹ ਜਿਹੜਾ ਹੈ ਇਸ ਪ੍ਰਕਾਰ ਵੱਧ ਰਿਹਾ ਸੀ ਕਿ ਜਿਵੇਂ ਬਰਸਾਤ ਦੇ ਨਾਲ ਨਦੀ ਦਾ ਪ੍ਰਵਾਹ ਵੱਧ ਜਾਂਦਾ ਹੈ ਨਾ ਪਾਣੀ ਦਾ, ਉਸ ਪ੍ਰਕਾਰ ਨਿਤਾ ਪ੍ਰਤੀ ਹਰ ਰੋਜ਼ ਪ੍ਰੇਮ ਦੇ ਵਿੱਚ ਭਰ ਕੇ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਪ੍ਰਤੀ ਵਿਆਕੁਲ ਸਨ।
ਸਿਮਰੈ ਸਾਸ ਸਾਸ ਪਿਤ ਗੁਰ ਕੋ, ਕਬ ਦਰਸ਼ਨ ਦੇ ਕਰ ਸੁਖ ਉਰ ਕੋ।
ਸਵਾਸ ਸਵਾਸ ਆਪਣੇ ਪਿਤਾ ਦਾ ਸਿਮਰਨ ਕਰ ਰਹੇ ਸਨ, ਗੁਰੂ ਪਿਤਾ ਨੂੰ ਯਾਦ ਕਰ ਰਹੇ ਸਨ ਤੇ ਇਹੋ ਹੀ ਮੁਖ ਚੋਂ ਕਹਿੰਦੇ ਸਨ, ਕਦੋਂ ਤੁਹਾਡੇ ਦੀਦਾਰ ਹੋਣਗੇ।
ਰਾਗਨ ਬਿਖੈ ਸ਼ਬਦ ਕੋ ਗਾਵੈ, ਮਹਾਪ੍ਰੀਤ ਤੇ ਚਿਤ ਉਮਗਾਵੈ।
ਰਾਗਾਂ ਦੇ ਵਿੱਚ ਫਿਰ ਜਿਹੜਾ ਸ਼ਬਦਾਂ ਦਾ ਗਾਇਨ ਕਰਦੇ ਤੇ ਮਹਾਨ ਪ੍ਰੀਤ ਜਿਹੜਾ ਚਿੱਤ ਵਿੱਚ ਉਹਨਾਂ ਦੇ ਗੁਰੂ ਪਿਤਾ ਪ੍ਰਤੀ ਜਿਹੜਾ ਹੈ ਨਾ ਬਹੁਤ ਸੀ, ਬੜਾ ਉਤਸ਼ਾਹ ਸੀ।
ਲੋਚਨ ਪਰੇ ਨੀਰ ਛਲਕਾਵੈ, ਹੋਤ ਰੁਚੰਚ ਮਹਾ ਅਕੁਲਾਵੈ।
ਕਦੀ ਕਦੀ ਅੱਖਾਂ ਵਿੱਚ ਜਿਹੜਾ ਹੈ ਪਾਣੀ ਝਲਕਦਾ, ਭਾਵ ਜਿਹੜਾ ਹੈ ਰੋਣ ਲੱਗ ਪੈਂਦੇ, ਰੋਮ ਖੜੇ ਹੋ ਜਾਂਦੇ, ਤੇ ਮਾਨੋ ਕਿ ਜਿਹੜਾ ਹੈ ਇੰਨੀ ਤਾਂਘ ਇੰਨੀ ਖਿੱਚ ਜਿਹੜਾ ਹੈ ਨਾ ਬਣੀ ਹੋਈ ਸੀ।
ਬਿਰਹਿ ਪੀਰ ਤੇ ਪੀਰੋ ਰੰਗ, ਦੁਰਬਲ ਹੋਏ ਸਗਰੇ ਅੰਗ।
ਹੁਣ ਵਿਛੋੜੇ ਦੇ ਨਾਲ ਜਿਹੜਾ ਨਾ ਹੁਣ ਰੰਗ ਵੀ ਪੀਲਾ ਪੈ ਗਿਆ, ਸਰੀਰ ਦੇ ਸਾਰੇ ਅੰਗ ਵੀ ਜਿਹੜਾ ਨਾ ਕਹਿ ਲਓ ਕਮਜ਼ੋਰ ਹੋ ਗਏ ਨੇ, ਕਿਉਂਕਿ ਖਾਣ ਪਾਣ ਘਟ ਗਿਆ, ਸੌਣਾ ਚੰਗੀ ਤਰ੍ਹਾਂ ਨਹੀਂ ਹੈ। ਹਰ ਰੋਜ਼ ਗੁਰੂ ਪਿਤਾ ਦੇ ਦੀਦਾਰਾਂ ਦੀ ਤਾਂਘ ਜਿਹੜਾ ਉਹਨਾਂ ਅੰਦਰ ਵੱਧ ਰਹੀ ਹੈ।
ਮੋਹਿ ਬਿਸਾਰਿਓ ਸਤਿਗੁਰ ਸੁਆਮੀ, ਯਾਦ ਨ ਕੀਨਸ ਅੰਤਰ ਜਾਮੀ।
ਤੇ ਕਹਿੰਦੇ ਮਾਲਕ ਜੀ ਤੁਸੀਂ ਤੇ ਵਿਸਾਰ ਦਿੱਤਾ ਮੈਨੂੰ, ਅੰਤਰਜਾਮੀ ਸਤਿਗੁਰੂ ਜੀ ਨੇ ਤੇ ਮੈਨੂੰ ਅੱਜ ਤੱਕ ਯਾਦ ਹੀ ਨਹੀਂ ਕੀਤਾ।
ਜਾਉ ਆਪ ਤੇ ਸ਼ਕਤ ਨ ਐਸੇ, ਪਿਤ ਕੇ ਬਾਕ ਨ ਉਲੰਘਵ ਕੈਸੇ।
ਜੇ ਮੈਂ ਆਪ ਚਲਾ ਜਾਵਾਂ ਤੇ ਇਹ ਵੀ ਠੀਕ ਨਹੀਂ ਹੈ, ਕਿਉਂਕਿ ਗੁਰੂ ਸਾਹਿਬ ਜੀ ਦਾ ਇਹ ਹੁਕਮ ਹੈ ਤੇ ਮੈਂ ਬਚਨਾਂ ਦੀ ਉਲੰਘਣਾ ਨਹੀਂ ਕਰਨੀ, ਤੇ ਮੇਰੇ ਵਿੱਚ ਇੰਨੀ ਤਾਕਤ ਨਹੀਂ ਹੈ ਕਿ ਮੈਂ ਗੁਰੂ ਦੇ ਹੁਕਮ ਤੋਂ ਉਲਟ ਚੱਲ ਕੇ ਤੇ ਮੈਂ ਖੁਦ ਚੱਲ ਕੇ ਲਾਹੌਰ ਤੋਂ ਗੋਬਿੰਦਵਾਲ ਸਾਹਿਬ ਜਾਵਾਂ।
ਹਮਰੇ ਕਹੈ ਆਵਨੋ ਇਤੇ, ਤਿਸੀ ਬਚਨ ਕੋ ਪੁਨ ਪੁਨ ਚਿਤੈ।
ਸਾਡੇ ਕਹੇ ਤੇ ਹੀ ਜਿਹੜਾ ਹੈ ਇੱਥੇ ਆਉਣਾ ਹੈ, ਇਹ ਗੁਰੂ ਪਿਤਾ ਜੀ ਨੇ ਬਚਨ ਕੀਤੇ ਸਨ।
ਜਥਾ ਪਿੰਜਰੇ ਪੰਖੀ ਪਾਇਓ, ਤਿਮ ਆਇਸ ਮੈਂ ਫਸ ਨ ਆਇਓ।
ਜਿਵੇਂ ਪਿੰਜਰੇ ਵਿੱਚ ਪੰਛੀ ਬੰਦ ਕੀਤਾ ਹੋਵੇ ਤੇ ਆਗਿਆ ਅਨੁਸਾਰ ਅਸਲ ਦੇ ਵਿੱਚ ਹੋ ਕੇ ਨਹੀਂ ਆਏ। ਭਾਵ ਕਹਿਣ ਤੋਂ ਇਹ ਹੈ ਕਿ ਬਿਨਾਂ ਆਗਿਆ ਤੋਂ ਜਿਵੇਂ ਅਸਲ ਦੇ ਵਿੱਚ ਪਿੰਜਰੇ ਚੋਂ ਪੰਛੀ ਨਹੀਂ ਨਾ ਨਿਕਲਦਾ, ਉਹ ਹਾਲਤ ਜਿਹੜਾ ਕਹਿ ਲਓ ਇੱਕ ਪ੍ਰਕਾਰ ਦੀ ਬਣੀ ਹੋਈ ਹੈ।
ਦੀਰਘ ਸਵਾਸ ਲੇਤ ਬਹੁ ਬਾਰੇ, ਮੋਕੋ ਕਰਿਓ ਸਦਨ ਤੇ ਨਿਆਰੇ।
ਲੰਮੇ ਲੰਮੇ ਸਾਹ ਲੈਂਦੇ ਨੇ ਤੇ ਕਹਿੰਦੇ ਨੇ ਮੈਨੂੰ ਘਰ ਤੋਂ ਵੱਖਰਾ ਕਰ ਦਿੱਤਾ ਹੈ।
ਕਬ ਗਾਵਤ ਗਦ ਗਦ ਸੁਰ ਹੋਵਤ, ਪਿਤਾ ਪਰਮ ਪ੍ਰਿਯ ਨਿਕਟ ਨ ਜੋਵਤ।
ਕਦੀ ਗਾਉਂਦੇ ਤੇ ਸੁਰ ਜਿਹੜਾ ਹੈ ਕਹਿ ਲੋ ਕਿ ਗਦਗਦ ਹੋ ਜਾਂਦੀ। ਕਹਿਣ ਤੋਂ ਭਾਵ ਕਿ ਭਿੱਜ ਕੇ ਪਿਤਾ ਨੂੰ ਨੇੜੇ ਵੇਖ ਕੇ ਯਾਦ ਦੇ ਵਿੱਚ ਜਿਹੜਾ ਹੈ ਭਿੱਜ ਜਾਂਦੇ।
ਕਬ ਸੰਗਤ ਮੈਂ ਗੁਰ ਗਨ ਕਹੈ, ਕਮਲ ਬਿਲੋਚਨ ਤੇ ਜਲ ਬਹੈ।
ਕਦੀ ਸੰਗਤ ਵਿੱਚ ਗੁਰੂ ਸਾਹਿਬ ਜੀ ਦੇ ਗੁਣ ਕਹਿੰਦੇ ਤੇ ਗੁਣ ਬਿਆਨ ਕਰਦਿਆਂ ਕਰਦਿਆਂ ਅੱਖਾਂ ਵਿੱਚੋਂ ਨੀਰ ਆ ਜਾਂਦਾ।
ਇਸ ਪ੍ਰਕਾਰ ਥਿਤ ਰਹੇ ਲਾਹੌਰ, ਨਿਤ ਸਿਮਰਤ ਸੋਢੀ ਸਿਰ ਮੌਰ।
ਸਰੀਰ ਲਾਹੌਰ ਹੈ ਤੇ ਚਿੱਤ ਜਿਹੜਾ ਹੈ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਹੈ।
ਬਿਰਹਿ ਬਹੁਤ ਤੇ ਵਿਆਕੁਲ ਬਨੈ, ਪਾਏ ਕਹਾ ਸੁਖ ਮਿਲਬੇ ਬਿਨੈ।
ਰੋਜ਼ ਸੋਚਦੇ ਨੇ ਕਿਵੇਂ ਸੁੱਖ ਪ੍ਰਾਪਤ ਕਰਾਂ, ਗੁਰੂ ਸਾਹਿਬ ਜੀ ਨੂੰ ਮਿਲਾਂ ਕਿਵੇਂ, ਕੋਈ ਜੁਗਤ ਕੋਈ ਤਰੀਕਾ ਦੱਸੇ।
ਇਤ ਸਤਿਗੁਰ ਕਬ ਗੋਇੰਦਵਾਲ, ਬਸੈ ਸੰਗਤਾ ਸੰਗ ਵਿਸਾਲ।
ਇਧਰ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਗੋਬਿੰਦਵਾਲ ਸਾਹਿਬ ਸੰਗਤਾਂ ਨੂੰ ਦਰਸ਼ਨ ਦਿਦਾਰੇ ਦੇ ਰਹੇ ਹਨ।
ਸੁਧਾ ਸਰੋਵਰ ਕਬ ਹੂੰ ਰਹੈ, ਬਹੁ ਸਿਖਿਅਨ ਕੀ ਦੁਰਮਤ ਦਹੈ।
ਕਦੀ ਅੰਮ੍ਰਿਤਸਰ ਜਾ ਕੇ ਜਿਹੜਾ ਹੈ ਅੰਮ੍ਰਿਤ ਸਰੋਵਰ ਦੀ ਸੇਵਾ ਦੇ ਵਿੱਚ ਲੱਗਦੇ ਨੇ। ਇਸ ਪ੍ਰਕਾਰ ਕਹਿ ਲਓ ਕਿ ਸ਼ਰਧਾਲੂਆਂ ਦੀ ਮਨੋਕਾਮਨਾ ਜਿਹੜੀ ਹੈ ਪੂਰੀ ਕਰ ਰਹੇ ਨੇ, ਦੁਰਮਤ ਦਾ ਨਾਸ਼ ਕਰ ਰਹੇ ਨੇ। ਇਸ ਪ੍ਰਕਾਰ ਸਤਿਗੁਰੂ ਜੀ ਰਹਿਮਤਾਂ ਦੇ ਘਰ ਵਿੱਚ ਬਖਸ਼ਿਸ਼ਾਂ ਦੇ ਰਹੇ ਨੇ। ਇੱਥੇ ਅਧਿਆਇ ਦੀ ਸਮਾਪਤੀ ਹੈ। ਅਗਲੇਰਾ ਅਧਿਆਇ ਜਿਵੇਂ ਮਾਲਕ ਕਿਰਪਾ ਕਰਨਗੇ ਆਉਣ ਵਾਲੇ ਦੀਵਾਨਾਂ ਵਿੱਚ ਆਪਾਂ ਵਿਚਾਰ ਕਰਾਂਗੇ। ਆਓ ਪਾਵਨ ਸ਼ਲੋਕਾਂ ਨਾਲ ਜੁੜੀਏ। ਗੁਰੂ ਕਿਰਪਾ ਕਰੇ ਜੀ, ਬਚਨ ਹਿਰਦਿਆਂ ਵਿੱਚ ਵਸਣ, ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।